ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਹਾਂ ਤੁਹਾਡੇ ਨਾਲ ਰਿਦਮ। Punjab Update ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਡੇਰਾ ਬੱਲਾਂ ਪਹੁੰਚ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਥਾਨਾਂ ਤੇ ਹਾਜ਼ਰੀ ਲਗਵਾਈ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਇਸ ਮੌਕੇ ਸੰਤ ਨਿਰੰਜਨ ਦਾਸ ਮਹਾਰਾਜ ਜੀ ਦਾ ਆਸ਼ੀਰਵਾਦ ਲਿਆ ਤੇ ਉਹਨਾਂ ਕਿਹਾ ਕਿ ਸ੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਸਾਰਾ ਸਾਲ ਮਨਾਇਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਡੇਰਾ ਬੱਲਾਂ ਦੇ ਪ੍ਰਬੰਧਕਾਂ ਦੇ ਨਾਲ ਇਸ ਬਾਬਤ ਚਰਚਾ ਕੀਤੀ ਗਈ ਹੈ ਤੇ ਉਹਨਾਂ ਦੇ ਨਾਲ ਮਿਲ ਕੇ ਸਮਾਗਮ ਕਰਵਾਏ ਜਾਣਗੇ।
ਅੱਠ ਗੱਦੀ ਨਸ਼ੀਨ ਸੰਤ ਮਹਾਰਾਜ ਨਿਰੰਜਨ ਦਾਸ ਜੀ ਦਾ ਆਸ਼ੀਰਵਾਦ ਲਿਆ ਤੇ ਨਾਲ ਅਸੀਂ ਹੁਣ ਪੂਰੀ ਟੀਮ ਨਾਲ ਅਸੀਂ ਬੈਠੇ ਹਾਂ ਤੇ ਵਿਚਾਰਾਂ ਹੋਈਆਂ। ਜਿਵੇਂ ਕਿ ਅਸੀਂ ਸਭ ਨੂੰ ਪਤਾ ਕਿ ਛੇ ਸੌ ਪੰਜਾਹਵਾਂ ਗੁਰੂ ਰਵਿਦਾਸ ਮਹਾਰਾਜ ਜੀ ਦਾ, ਸਾਡੇ ਰਹਿਬਰ ਜੀ ਦਾ ਜਿਹੜੀ ਸ਼ਤਾਬਦੀ ਆ ਰਹੀ ਆ, ਗੁਰਪੁਰਬ ਸ਼ਤਾਬਦੀ ਆ ਰਹੀ ਆ, ਉਹਦੇ ਸੰਬੰਧ ਵਿੱਚ ਅਸੀਂ ਵਿਚਾਰਾਂ ਕੀਤੀ ਹੈ ਤੇ ਕੁਝ ਸੁਝਾਅ ਆਏ ਹੈਗੇ ਡੇਰੇ ਵੱਲੋਂ। ਤੇ ਇਹ ਵੀ ਮੈਂ ਦੱਸ ਦਵਾਂ ਕਿ ਸਰਕਾਰ ਵੀ ਗੁਰੂ ਮਹਾਰਾਜ ਜੀ ਦਾ ਜਿਹੜਾ ਗੁਰਪੁਰਬ ਹੈਗਾ, ਪੂਰੇ ਇੱਕ ਵੱਡੇ ਲੈਵਲ ਤੇ ਬੜੀ ਸ਼ਰਧਾ ਤੇ ਬੜੀ ਖੁਸ਼ੀ ਨਾਲ ਉਹ ਮਨਾਇਆ ਜਾਵੇਗਾ। ਤੇ ਜੋ ਸੁਝਾਅ ਅਸੀਂ ਲਏ ਹੈਗੇ, ਉਹ ਅਸੀਂ ਆਪਾਂ ਨੋਟ ਕਰ ਲਏ ਹੈਗੇ। ਤੇ ਉਹਦੇ ਵਿੱਚ ਕੁਝ ਸੀਗਾ ਕਿ ਗੱਡੀਆਂ ਦਾ ਕੁਝ ਰੂਟ ਕਰਨਾ ਹੈਗਾ। ਤੇ ਮੈਂ ਦੱਸ ਦਵਾਂ ਕਿ ਅਸੀਂ ਤਕਰੀਬਨ ਪੰਜਾਬ, ਪੂਰੇ ਪੰਜਾਬ ਵਿੱਚ ਅਸੀਂ ਆਪਾਂ ਨਗਰ ਕੀਰਤਨ ਕੱਢਾਂਗੇ, ਗੁਰੂ ਮਹਾਰਾਜ ਦੀ ਸ਼ੋਭਾ ਯਾਤਰਾ ਨਿਕਲੇਗੀ, ਨਗਰ ਕੀਰਤਨ ਸਜਾਏ ਜਾਣਗੇ ਤੇ ਡਰੋਨ ਸ਼ੋਅ ਵੀ ਹੋਏਗਾ। ਤੇ ਇਸ ਤੋਂ ਇਲਾਵਾ ਜੇ ਕੋਈ ਮੰਗ ਹੋਏਗੀ ਜਾਂ ਡੇਰੇ ਵੱਲੋਂ ਜੋ ਸੁਨੇਹਾ ਲੱਗੂ, ਅਸੀਂ ਆਪਾਂ ਉਹਨੂੰ ਵੀ ਆਪਣੀ ਕਮੇਟੀ, ਜਿਹੜੀ ਸਾਡੀ ਬਣੀ ਹੋਈ ਕਮੇਟੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੇ ਰਿਲੇਟਡ, ਉਹ 'ਚ ਅਸੀਂ ਰੱਖ ਕੇ ਅਸੀਂ ਆਪਾਂ ਬੜੀ ਸ਼ਰਧਾ ਤੇ ਧੂਮਧਾਮ ਨਾਲ ਅਸੀਂ ਮਨਾਵਾਂਗੇ। ਤੇ ਮੈਂ ਬੇਨਤੀ ਕਰੂੰਗਾ ਭਾਜੀ ਉਹਨਾਂ ਨੂੰ, ਜੇ ਕੋਈ ਹੋਰ ਕੋਈ ਜੇ ਕੋਈ ਗੱਲ ਜਾਂ ਸੁਨੇਹਾ ਸਾਨੂੰ ਤੁਸੀਂ ਲਾਣਾ ਹੈਗਾ ਤੇ ਜ਼ਰੂਰ ਡੇਰੇ ਵੱਲੋਂ ਸਾਨੂੰ ਦੱਸ ਸਕਦੇ ਨੇ। ਤੇ ਮੈਂ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ, ਸਾਰੀ ਸੰਗਤ ਨੂੰ ਵਧਾਈ ਦਿੰਦਾ। ਆਓ ਅਸੀਂ ਸਾਰੇ ਰਲ ਕੇ ਅਸੀਂ ਆਪਾਂ ਗੁਰੂ ਮਹਾਰਾਜ ਦਾ ਜਿਹੜਾ ਇੱਕ ਛੇ ਸੌ ਪੰਜਾਹਵਾਂ ਜਿਹੜਾ ਪਰਵ ਆ ਰਿਹਾ ਹੈਗਾ ਹੈਗਾ ਜਨਮ ਦਿਹਾੜਾ ਆ ਰਿਹਾ ਹੈਗਾ, ਜਨਮ ਸ਼ਤਾਬਦੀ ਆ ਰਹੀ ਹੈਗੀ, ਬੜੀ ਸ਼ਰਧਾ ਨਾਲ ਅਸੀਂ ਆਪਾਂ ਪੂਰਾ ਰਲ ਕੇ ਅਸੀਂ ਆਪਾਂ ਮਨਾਈ।
ਸਾਡੇ ਬਜ਼ੁਰਗ ਸਾਡਾ ਮਾਣ ਤਹਿਤ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੀ ਅਗਵਾਈ 'ਚ ਫਰੀਦਕੋਟ ਵਿਖੇ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ। ਇਸ ਸਮੇਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੇ ਬਜ਼ੁਰਗ ਸਾਡਾ ਮਾਣ ਦੇ ਤਹਿਤ ਇਹ ਜ਼ਿਲ੍ਹਾ ਪੱਧਰੀ ਕੈਂਪ ਲਗਾਏ ਜਾ ਰਹੇ ਨੇ, ਜਿਸ ਦੇ ਵਿੱਚ ਲਗਭਗ ਸੌ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਗਈ ਤੇ ਪੱਚੀ ਮਰੀਜ਼ਾਂ ਦੇ ਚਿੱਟੇ ਮੋਤੀਏ ਦਾ ਆਪਰੇਸ਼ਨ ਕੀਤਾ ਗਿਆ ਤੇ ਇਸ ਕੈਂਪ ਦੇ ਵਿੱਚ ਸਰਕਾਰੀ ਸਹੂਲਤਾਂ ਬਾਰੇ ਵੀ ਜਾਣਕਾਰੀ ਦਿੱਤੀ ਗਈ।
ਅ, ਦੇਖੋ ਜੀ, ਅ, ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਸਾਡੇ ਬਜ਼ੁਰਗ ਸਾਡਾ ਮਾਣ ਮੁਹਿੰਮ ਚਲਾਈ ਗਈ ਸੀ, ਜਿਸ ਦੇ ਵਿੱਚ ਅਸੀਂ ਤਿੰਨ ਚਾਰ ਦਿਨ ਪਹਿਲਾਂ ਇੱਥੇ ਅੱਖਾਂ ਦਾ ਚੈੱਕਅਪ ਤੇ ਸਰਜਰੀ ਕੈਂਪ ਸ਼ੁ- ਲਗਾਇਆ ਸੀ। ਉਹਦੇ ਵਿੱਚ ਅਸੀਂ ਸਰਜਰੀ ਵਾਲੇ ਮਰੀਜ਼ ਕੱਢੇ ਸੀ ਔਰ ਅੱਜ ਮੈਂ ਉਹਨਾਂ ਮਰੀਜ਼ਾਂ ਦਾ ਆਪਰੇਸ਼ਨ ਕਰ ਰਹੀ ਹਾਂ ਜਿਨ੍ਹਾਂ ਨੂੰ ਸਰਜਰੀ ਦੀ ਲੋੜ ਸੀ। ਸੋ ਸੌ ਮਰੀਜ਼ ਉਹਦੇ 'ਚ ਸਰਜਰੀ ਵਾਸਤੇ ਕੱਢੇ ਸੀ ਔਰ ਅੱਜ ਪੱਚੀ ਮਰੀਜ਼ਾਂ ਦੇ ਆਪਰੇਸ਼ਨ ਮੈਂ ਕਰਾਂਗੀ ਔਰ ਨ- ਉਦੋਂ ਉਸ ਤੋਂ ਬਾਅਦ ਜਿਹੜੀਆਂ ਨੈਕਸਟ ਡੇਟਸ ਦੇ ਵਿੱਚ ਉਹਨਾਂ ਨੂੰ ਅਸੀਂ ਬੁਲਾ ਬੁਲਾ ਕੇ ਆਪਰੇਸ਼ਨ ਕਰਾਂਗੇ।
ਅਹ ਕਿੰਨੇ ਕੈਂਪ ਜਿਹੜੇ ਮੈਡਮ ਲਗਾਏ ਗਏ ਆ ਹੁਣ ਤੱਕ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਦੀ ਮੁਹਿੰਮ ਜਿਹੜੀ ਚੱਲਦੀ ਰਹੂਗੀ?
ਇਹ ਸਾਡੇ ਇੱਕ ਜ਼ਿਲ੍ਹਾ ਪੱਧਰੀ ਕੈਂਪੇਨ ਸੀ ਜੋ ਅਸੀਂ ਲਗਾਤਾਰ ਹਰ ਜ਼ਿਲ੍ਹੇ ਦੇ ਵਿੱਚ, ਫਿਰ ਉਸ ਤੋਂ ਬਾਅਦ ਬਲਾਕਸ ਦੇ ਵਿੱਚ ਲਗਾਤਾਰ ਹੀ ਲਗਾ ਰਹੇ ਹਾਂ, ਜਿਹਦੇ ਵਿੱਚ ਵਿਸ਼ੇਸ਼ ਜਿਹੜਾ ਅੱਖਾਂ ਦੇ ਜਿਹੜੇ ਚਿੱਟੇ ਮੋਤੀਏ ਵੱਲ ਧਿਆਨ ਦਿੱਤਾ ਗਿਆ ਸੀ ਕਿ ਉਹ ਅਸੀਂ ਪੇਸ਼ੈਂਟ ਕਵਰ ਕਰਾਂਗੇ ਔਰ ਇਹ ਚੱਲਣਗੇ ਹਜੇ ਲਗਾਤਾਰ। ਤਕਰੀਬਨ ਸਾਡੇ ਕੋਲ ਅਠਾਰਾਂ ਕੈਂਪ ਅਸੀਂ ਲਗਾ ਚੁੱਕੇ ਹਾਂ ਔਰ ਇਸ ਤੋਂ ਬਾਅਦ ਬਲਾਕਸ ਦੇ ਵਿੱਚ ਜਾਵਾਂਗੇ ਅ, ਜਿੰਨੀ ਦੇਰ ਤੱਕ ਸਾਡੇ ਕੋਲ ਡਿਮਾਂਡ ਆਂਦੀ ਰਹੇਗੀ। ਔਰ ਇਹਦੇ ਵਿੱਚ ਮੈਂ ਇਸ ਕਰਕੇ ਪਾਰਟਿਸਿਪੇਟ ਕੀਤਾ ਸੀ ਕਿਉਂਕਿ ਮੈਂ ਵੀ ਇੱਕ ਅੱਖਾਂ ਦੀ ਡਾਕਟਰ ਹਾਂ ਔਰ ਹੁਣ ਤੱਕ ਮੈਂ ਇਹੀ ਕੰਮ ਕਰਦੀ ਆਈ ਹਾਂ ਔਰ ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਗਾਈਡਲਾਈਨਸ ਨੇ ਕਿ ਜਿਸ ਤਰ੍ਹਾਂ ਵੀ ਅਸੀਂ ਲੋਕਾਂ ਦੀ ਸੇਵਾ ਕਰ ਸਕਦੇ ਹਾਂ, ਉਹਦੇ 'ਚ ਸਾਨੂੰ ਸਦਾ ਹੀ ਹਿੱਸਾ ਪਾਉਂਦੇ ਰਹਿਣਾ ਚਾਹੀਦਾ। ਸੋ ਇਸ ਕਰਕੇ ਇਹਦੇ ਵਿੱਚ ਮੈਂ ਆਪਣਾ ਹਿੱਸਾ ਪਾਇਆ।
ਅਹ ਕਿੰਨੇ ਕੁ ਲੋਕ ਜਿਹੜੇ ਆ ਕੈਂਪਾਂ ਦੇ ਵਿੱਚ ਆ ਜਾਂਦੇ ਆ ਜੀ?
ਸਾਡੇ ਕੋਲ ਤਕਰੀਬਨ ਹਜ਼ਾਰ ਦੀ ਗਿਣਤੀ, ਇੱਥੇ ਜਿਹੜਾ ਫਰੀਦਕੋਟ ਲਗਾਇਆ ਸੀ ਨੌ ਸੌ ਅੱਸੀ ਮਰੀਜ਼ ਆਏ ਸੀ। ਇਸੇ ਤਰ੍ਹਾਂ ਹਜ਼ਾਰ ਜਾਂ ਹਜ਼ਾਰ ਤੋਂ ਉੱਪਰ ਦੀ ਓਪੀਡੀ ਆ ਰਹੀ ਹੈ, ਜਿਹਦੇ ਵਿੱਚ ਉਹਨਾਂ ਨੂੰ ਅ, ਸਿਹਤ ਸੇਵਾਵਾਂ ਤੋਂ ਲੈ ਕੇ ਔਰ ਜਿਹੜੀਆਂ ਸਰਕਾਰ ਦੀਆਂ ਹੋਰ ਸੁਵਿਧਾਵਾਂ ਨੇ, ਪੈਨਸ਼ਨ ਲਗਾਉਣੀ, ਕੋਈ ਕਾਰਡ ਬਣਾਉਣਾ ਜਾਂ ਕੋਈ ਡਿਸੇਬਲ ਹੈ ਉਹਨੂੰ ਵੀਲ ਚੇਅਰ ਮੁਹੱਈਆ ਕਰਾਉਣੀ ਹੈ, ਐਨਕਾਂ ਮੁਹੱਈਆ ਕਰਾਉਣੀ ਹੈ। ਸੋ ਓਵਰਆਲ ਅਸੀਂ ਕਵਰੇਜ ਸਿਰਫ ਤੇ ਸਿਰਫ ਬਜ਼ੁਰਗਾਂ ਨੂੰ ਲੈ ਕੇ ਕਰ ਰਹੇ ਹਾਂ।
Punjab Update ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਅਪਡੇਟਸ ਦੇ ਲਈ ਤੁਸੀਂ ਵੇਖਦੇ ਰਹੋ Chardikla Time TV। ਫਿਲਹਾਲ ਮੈਨੂੰ ਦਿਓ ਆਗਿਆ, ਧੰਨਵਾਦ।